ਬੰਦਾ ਸੋਚਦਾ ਪੈਸਾ ਨਹੀਂ ਹੈ, ਇਸ ਕਰਕੇ ਡਿਪਰੈਸਡ ਹੈ। ਜਿਨ੍ਹਾਂ ਮੁਲਕਾਂ 'ਚ ਪੈਸਾ ਬਹੁਤਾ, ਉੱਥੇ ਡਿਪਰੈਸ਼ਨ ਇਦੋਂ ਵੀ ਜ਼ਿਆਦਾ, ਕੈਨੇਡਾ, ਅਮਰੀਕਾ, ਯੂਰਪ। ਤੋ ਇੱਥੋਂ ਸਮਝ ਪੈਂਦੀ ਹੈ ਵੀ ਮਟੀਰੀਅਲ ਠੀਕ ਹੈ, ਸੋਚ ਲਿਆ ਅਸੀਂ ਸਹੂਲਤਾਂ ਸੁੱਖ ਦੇਣ ਲਈ ਨੇ, ਕਈ ਵਾਰ ਇਹਨਾਂ 'ਚ ਵੀ ਸੁੱਖ ਨਹੀਂ ਮਿਲਦਾ, ਸੁੱਖ ਕਰਮਾਂ ਦਾ ਹੀ ਹੈ। ਜਿਹਨੂੰ ਮਿਲਣਾ ਕੱਖਾਂ ਦੀ ਕੁੱਲੀ 'ਚ ਵੀ ਮਿਲ ਜਾਣਾ, ਜਿਹਨੂੰ ਨਹੀਂ ਮਿਲਣਾ ਸੋਨੇ ਦੇ ਮਹੱਲਾਂ ਵਿੱਚ ਵੀ ਉਜਾੜ ਆ ਜਾਂਦੀ ਹੈ। ਤੋ ਜਿਨ੍ਹਾਂ ਸਹੂਲਤਾਂ ਦਾ ਇਹ ਹੀ ਭਰੋਸਾ ਨਹੀਂ ਵੀ ਇੱਥੇ ਸੁੱਖ ਦੇਣਗੀਆਂ, ਕਹਿੰਦੇ ਕਿਵੇਂ ਝਾਕ ਰੱਖ ਲਈ ਵੀ ਦਰਗਾਹ ਵਿੱਚ ਇਹ ਤੇਰੀ ਬਾਂਹ ਪਕੜਨਗੀਆਂ ਜਾਂ ਇਹ ਕਰੰਸੀ ਅੱਗੇ ਚੱਲੇਗੀ। ਬੰਦਾ ਸੋਚਦਾ ਪੈਸਾ ਨਹੀਂ ਹੈ, ਇਸ ਕਰਕੇ ਡਿਪਰੈਸਡ ਹੈ। ਜਿਨ੍ਹਾਂ ਮੁਲਕਾਂ 'ਚ ਪੈਸਾ ਬਹੁਤਾ, ਉੱਥੇ ਡਿਪਰੈਸ਼ਨ ਇਦੋਂ ਵੀ ਜ਼ਿਆਦਾ, ਕੈਨੇਡਾ, ਅਮਰੀਕਾ, ਯੂਰਪ। ਤੋ ਇੱਥੋਂ ਸਮਝ ਪੈਂਦੀ ਹੈ ਵੀ ਮਟੀਰੀਅਲ ਠੀਕ ਹੈ, ਸੋਚ ਲਿਆ ਅਸੀਂ ਸਹੂਲਤਾਂ ਸੁੱਖ ਦੇਣ ਲਈ।